ਜੀ ਇਹ ਵਾਰਿਸ, ਵਾਰਿਸ, ਜਾ ਵੇਖ ਬਾਹਰ ਕੌਣ ਆਇਆ, ਗੇਟ ਖੋਲੀ।
ਦੇਖਦਾ ਪਾਪਾ ਜੀ। ਪਾਪਾ, ਪਾਪਾ ਜੀ।
ਹਾਂਜੀ ਬੇਟਾ, ਕੋਈ ਆਇਆ ਬਾਹਰ?
ਪਾਪਾ, ਤੁਸੀਂ ਪੀਜ਼ਾ ਮੰਗਾਇਆ?
ਇਹ ਚ ਪੀਜ਼ਾ ਆਇਆ?
ਹਾਂ ਪਾਪਾ, ਮੈਨੂੰ ਪੀਜ਼ਾ ਲੱਗਦਾ ਹੈ।
ਦੂਜੇ ਪਾਸੇ ਦੇਖ ਬੇਟਾ, ਦੂਜੇ ਪਾਸੇ ਦੇਖੀ।
ਇਹ ਤਾਂ ਇਹ ਤਾਂ YouTube ਤੋਂ ਹੈ, YouTube ਤੋਂ।
YouTube ਤੋਂ? ਉਹ ਇਹ ਤਾਂ ਸਿਲਵਰ ਪਲੇ ਬਟਨ ਆ ਵਾਰਿਸ, ਸਿਲਵਰ ਪਲੇ ਬਟਨ ਆ ਗਿਆ ਆਪਣਾ।
ਚਲੋ ਪਾਪਾ, ਅਨਬਾਕਸ ਕਰਦੇ ਹਾਂ।
ਕਿਹੜੇ ਵਾਲੇ ਚੈਨਲ ਦਾ ਆਇਆ ਦੇਖੀ?
Khabaraab.
ਅੱਛਾ, Khabaraab ਦਾ ਆ ਗਿਆ, ਵੈਰੀ ਗੁੱਡ। ਆਉਣਾ ਹੀ ਸੀ, ਇੱਕ ਲੱਖ ਸਬਸਕ੍ਰਾਈਬਰ ਹੋ ਗਏ ਨਾ ਆਪਣੇ। ਲਓ ਜੀ, ਫਾਈਨਲੀ ਆਪਣਾ YouTube ਦਾ ਪਲੇ ਬਟਨ ਆ ਗਿਆ। Thank you ਤੁਹਾਡਾ ਸਾਰਿਆਂ ਦਾ। Khabaraab ਚੈਨਲ ਦੇ ਉੱਤੇ ਤੁਸੀਂ ਬਹੁਤ ਸਪੋਰਟ ਕੀਤੀ ਆ ਤੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਵਾ। ਮੇਰੀਆਂ ਪਿਛਲੇ ਜੇ ਸਮੇਂ ਜਿਹੜੀਆਂ ਸਟੋਰੀਆਂ ਸੀ ਉਹ ਵੀ ਆਪਾਂ ਸਾਂਝੀਆਂ ਕਰਦੇ ਹਾਂ, ਕਿਹੜੀਆਂ ਕਿਹੜੀਆਂ ਸਟੋਰੀਆਂ ਆਪਣੀਆਂ ਫੇਮਸ ਹੋਈਆਂ ਸੀ। ਤਾਂ ਅੱਜ ਆਪਣਾ YouTube, ਕਿਉਂਕਿ ਇੱਕ ਲੱਖ ਜਿਹੜਾ ਮੈਂਬਰ, ਇੱਕ ਲੱਖ ਦੋਸਤ, ਇੱਕ ਲੱਖ ਦਾ ਪਰਿਵਾਰ ਆਪਣਾ ਹੋ ਗਿਆ, ਤੇ ਇਹ ਪਲੇ ਬਟਨ ਖੋਲ ਕੇ ਦੇਖਦੇ ਆ। ਮੇਰੇ ਨਾਲ ਸਾਡਾ ਵਾਰਿਸ ਆ, Warisdeep Singh Sandhu. ਚੱਲ ਵਾਰਿਸ ਖੋਲ ਵੀ, ਦੇਖੀਏ ਕੀ ਹੈ ਵਿੱਚ। ਇਹ ਚਾਂਦੀ ਦਾ ਹੁੰਦਾ ਯਾਰ?
ਚਾਂਦੀ ਦਾ ਸ਼ਾਇਦ ਪਾਣੀ ਹੁੰਦਾ ਹੈ।
ਚਾਂਦੀ ਦਾ ਪਾਣੀ ਹੁੰਦਾ। ਵਾਹ, ਆ ਗਿਆ ਜੀ ਇਹਦਾ ਸਰਟੀਫਿਕੇਟ। ਉਸ ਤੋਂ ਬਾਅਦ ਇੱਕ ਕਾਰਡ ਨਾਲ ਭੇਜਿਆ ਤੇ ਆ ਗਿਆ ਜੀ ਸਾਡਾ ਪਲੇ ਬਟਨ। ਲਓ ਜੀ ਵਾਰਿਸ, ਦੇਖਿਓ ਉਧਰ ਨੂੰ ਦੇਖਣਾ, ਸਾਰਿਆਂ ਦਾ ਬਾਏ ਬਾਏ ਕਰਦੇ ਸਾਰਿਆਂ ਨੂੰ ਤੇ thank you ਵੀ ਕਰਦੇ ਤੁਸੀਂ।
Thank you.
Khabaraab ਤੁਸੀਂ ਦੇਖੋ, ਇਹਦੇ ਉੱਪਰ ਆਪਾਂ, ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗਾ, ਇੰਗਲਿਸ਼, ਪੰਜਾਬੀ ਤੇ ਉਰਦੂ ਤਿੰਨਾਂ ਲੈਂਗੁਏਜ ਦੇ ਵਿੱਚ Khabaraab ਲਿਖਵਾਇਆ ਵਾ ਤੇ ਅਮਰੀਕਾ ਵਾਲਿਆਂ ਨੇ ਤਿੰਨਾਂ ਭਾਸ਼ਾ 'ਚ Khabaraab ਲਿਖ ਕੇ ਆਪਾਂ ਨੂੰ ਭੇਜਿਆ। ਸੋ ਆਪਣੀਆਂ ਜਿਹੜੀਆਂ ਫੇਮਸ ਸਟੋਰੀਆਂ ਸੀ ਉਹਦੀ ਜੇ ਮੈਂ ਜ਼ਿਕਰ ਕਰਾਂ ਤਾਂ ਤਾਜ ਬੀਬੀ ਵਾਲੀ ਸਟੋਰੀ ਜਿਹੜੀ ਸਭ ਤੋਂ ਪਹਿਲਾਂ ਮੈਂ, ਕਿਉਂਕਿ ਸੈਕੰਡ ਸਟੋਰੀ ਸੀ ਮੇਰੀ, ਪਹਿਲੀ ਵੀ ਕਹਿ ਸਕਦੇ ਹਾਂ ਕਿਉਂਕਿ ਉਸ ਤੋਂ ਪਹਿਲਾਂ ਮੈਂ ਜਸਟ ਇੱਕ ਛੋਟੀ ਜੀ ਐਵੇਂ ਹੀ ਸਟੋਰੀ ਤੁਰਿਆ ਫਿਰਦੇ ਪਾਈ ਸੀ। ਪਹਿਲੀ ਸਟੋਰੀ ਤਾਜ ਬੀਬੀ ਵਾਲੀ ਸੀ ਜਿਹੜੀ ਬਹੁਤ ਜ਼ਿਆਦਾ ਫੇਮਸ ਹੋਈ ਤੇ ਆਪਾਂ ਉਹਦੇ ਪਰਿਵਾਰ ਨੂੰ ਪਾਕਿਸਤਾਨ ਦੇ ਵਿੱਚ ਭੇਜ ਕੇ ਮਿਲਾਇਆ ਸੀਗਾ। ਚਲੋ ਉਹ ਕਹਾਣੀ ਥੋੜੀ ਅਧੂਰੀ ਰਹਿ ਗਈ। ਉਸ ਤੋਂ ਬਾਅਦ ਹੋਰ ਬੜੀਆਂ ਸਟੋਰੀਆਂ, ਕਿਉਂਕਿ ਮੈਂ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੇ ਵਿਛੜੇ ਪਰਿਵਾਰ ਆ ਉਹਨਾਂ ਦੀਆਂ ਸਟੋਰੀਆਂ ਜ਼ਿਆਦੀਆਂ ਕਰਦਾ। ਮੈਂ ਤੇ ਨਾਸਰ ਢਿੱਲੋਂ ਰਲ ਕੇ ਅਸੀਂ ਉਧਰੋਂ ਕੁਝ ਉਹ ਪਰਿਵਾਰ ਲੱਭਦੇ ਆ, ਕੁਝ ਇਧਰੋਂ ਮੈਂ ਪਰਿਵਾਰ ਲੱਭਦਾ। ਅਸੀਂ ਕਈ ਭੈਣ ਭਰਾ ਵਿਛੜੇ ਜਿਹੜੇ ਆ ਭਰਾ ਮਿਲਾਏ ਆ, ਬਾਬਾ ਸਿੱਕਾ ਖਾਨ ਤੇ ਬਾਬਾ ਮੁਹੰਮਦ ਸਦੀਕ, ਜਿਨ੍ਹਾਂ ਦੇ ਵਿੱਚੋਂ ਬਾਬਾ ਮੁਹੰਮਦ ਸਦੀਕ ਜਿਹੜੇ ਆ ਉਹ ਅੱਲਾ ਨੂੰ ਪਿਆਰੇ ਹੋ ਗਏ ਆ ਤੇ ਬਾਬਾ ਸਿੱਕਾ ਖਾਨ ਜਿਹੜੇ ਆ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਰਹੇ ਆ। ਸੋ ਇਹ ਸਾਰੀਆਂ ਸਟੋਰੀਆਂ ਤੁਸੀਂ Khabaraab ਤੇ ਦੇਖੀਆਂ ਤੇ ਇਹ ਤੁਹਾਡੀ ਇਹ ਜਿਹੜਾ ਤੁਹਾਡਾ ਪ੍ਰਾਈਜ਼ ਆ, ਤੁਹਾਡਾ ਦਿੱਤਾ ਹੋਇਆ ਪ੍ਰਾਈਜ਼ ਆ। ਤੁਸੀਂ ਮੇਰੇ ਨਾਲ ਖੜੇ, ਮੈਨੂੰ ਐਪਰੀਸ਼ੀਏਟ ਕੀਤਾ। ਮੇਰੀਆਂ ਉੱਨੀ ਸੌ ਸੰਤਾਲੀ ਨਾਲ ਰਿਲੇਟਡ ਜਿਹੜੀਆਂ ਸਟੋਰੀਆਂ ਸੀ, ਜਿਹੜੇ ਬਜ਼ੁਰਗ ਅੱਜ ਦੁਨੀਆ ਤੋਂ ਜਾ ਰਹੇ ਆ, ਕਿਉਂਕਿ ਉੱਨੀ ਸੌ ਸੰਤਾਲੀ ਨੂੰ ਗਿਆਂ ਨੂੰ ਅੱਜ ਬੜੇ ਸਾਲ ਹੋ ਗਏ, ਛਿਹੱਤਰਾਂ ਦੇ ਕਰੀਬ ਜਿਹੜੇ ਸਾਲ ਹੋ ਗਏ ਆ, ਤੇ ਬਜ਼ੁਰਗ ਸਾਨੂੰ ਲੱਭਦੇ ਨਹੀਂ। ਅਸੀਂ ਲੱਭ ਲੱਭ ਕੇ ਬਜ਼ੁਰਗ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਸਟੋਰੀਆਂ ਕਰਦੇ ਆ। ਕਿਸੇ ਨੂੰ ਉੱਚਾ ਸੁਣਦਾ, ਕਿਸੇ ਨੂੰ ਸੁਣਦਾ ਹੀ ਨਹੀਂ, ਕਿਸੇ ਤੋਂ ਬੋਲਿਆ ਨਹੀਂ ਜਾਂਦਾ ਕਿਉਂਕਿ ਦੰਦ ਹੈ ਨਹੀਂ, ਕੰਨ ਹੈ ਨਹੀਂ। ਤਾਂ ਇਹ ਉਹਨਾਂ ਬਜ਼ੁਰਗਾਂ ਦੀਆਂ ਸਟੋਰੀਆਂ ਕਰਕੇ ਉੱਨੀ ਸੌ ਸੰਤਾਲੀ ਦਾ ਵਿਛੋੜਾ ਕਿਵੇਂ ਦਾ ਪਿਆ, ਕਿਵੇਂ ਦਾ ਉਹ ਉਜਾੜਾ ਸੀਗਾ, ਉਹ ਸਾਰੀਆਂ ਤੁਹਾਡੇ ਰੂਬਰੂ ਕਰਦੇ ਆ। ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡੇ ਪਿਆਰ ਦਾ ਸਬੂਤ ਹੈ ਅੱਜ ਇਹ ਪਲੇ ਬਟਨ। ਸਾਨੂੰ ਆਸ ਹੈ ਕਿ ਅੱਗੇ ਵੀ ਤੁਸੀਂ ਐਵੇਂ ਪਿਆਰ ਦਿੰਦੇ ਰਹੋਗੇ ਤੇ ਆਪਣੇ ਅਗਲੇ ਜਿਹੜੇ ਪਲੇ ਬਟਨ ਆ ਉਹ ਵੀ ਜ਼ਰੂਰ ਆਉਣਗੇ। ਸੋ ਇਸੇ ਤਰ੍ਹਾਂ ਜੁੜੇ ਰਿਹਾ ਕਰੋ। ਛੋਟਾ ਜਿਹਾ ਕਲਿੱਕ ਤੇ ਛੋਟਾ ਜਿਹਾ ਲਾਈਕ ਕਰਨ ਦੇ ਨਾਲ ਜਾਂ ਇੱਕ ਮੈਸੇਜ ਪਾਉਣ ਦੇ ਨਾਲ ਆਪਣਾ ਕੁਝ ਨਹੀਂ ਜਾਂਦਾ। ਜੇ ਕੋਈ ਅੱਜ ਦੇ ਸਮਾਜ ਦੇ ਵਿੱਚ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਅੱਜ YouTube ਹੋ ਗਿਆ ਜਾਂ ਹੋਰ ਕਈ ਪਲੇਟਫਾਰਮ ਨੇ, ਉਹਨਾਂ ਦੇ ਉੱਪਰ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਸੋ ਜਿਹੜੀਆਂ ਮੇਰੀਆਂ ਸਟੋਰੀਆਂ, ਪਿਛਲੀਆਂ ਸਟੋਰੀਆਂ ਸੀ, ਉਹ ਕੁਝ ਸੀਗੀਆਂ ਉੱਨੀ ਸੌ ਸੰਤਾਲੀ ਦੇ ਬਟਵਾਰੇ ਦੀਆਂ, ਉਸ ਤੋਂ ਕਈ ਜਿਹੜੇ ਵਿਛੜੇ ਭਰਾ ਮਿਲਾਏ, ਜਿਵੇਂ ਬਾਬਾ ਸਿੱਕਾ ਖਾਨ ਤੇ ਮੁਹੰਮਦ ਸਦੀਕ ਹੋਣਾ ਦੀ ਗੱਲ ਕੀਤੀ ਹੈ ਆਪਾਂ। ਉਹਨਾਂ ਨੂੰ ਜਦੋਂ ਬਾਬਾ ਮੁਹੰਮਦ ਸਦੀਕ ਹੁਣ ਇੱਧਰ ਆਏ ਸੀਗੇ ਪਿਛਲੇ ਸਾਲਾਂ ਦੇ ਦੌਰਾਨ, ਤਾਂ ਉਹਨਾਂ ਨੂੰ ਮੈਂ ਘੁਮਾਇਆ। ਤਾਂ ਉਸ ਤੋਂ ਬਾਅਦ ਇੱਕ ਭੈਣ ਭਰਾ ਆਪਾਂ ਹੋਰ ਮਿਲਾਏ ਸੀਗੇ ਕਿ ਲੁਧਿਆਣੇ ਦੇ ਭਰਾ ਸੀਗੇ ਜੱਸੋਵਾਲ ਪਿੰਡ ਦੇ, ਤੇ ਇੱਕ ਜਿਹੜੀ ਭੈਣ ਸੀ ਉਹਨਾਂ ਦੀ ਉਹ ਪਾਕਿਸਤਾਨ ਦੇ ਪਿੰਡ, ਪਾਕਿਸਤਾਨ ਦੇ ਇੱਕ ਸ਼ਹਿਰ ਦੀ ਰਹਿਣ ਵਾਲੀ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬਜ਼ੁਰਗ ਮੈਨੂੰ ਮਿਲਦੇ ਆ, ਲੱਭਦੇ ਆ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਉਹਨਾਂ ਦੇ ਦੁੱਖੜੇ ਸਾਂਝੇ ਕਰਦੇ ਰਵਾਂਗੇ। ਜਦੋਂ ਵੀ ਕੋਈ ਸਟੋਰੀ ਪਾਉਣਾ ਤਾਂ ਲਹਿੰਦੇ ਪੰਜਾਬ ਵਾਲੇ ਪਾਸਿਓਂ ਬੜਾ ਪਿਆਰ ਮਿਲਦਾ, ਤਾਂ ਉਹ ਫਿਰ ਉਹ ਦੱਸਦੇ ਨੇ ਕਿ ਹਾਂ, ਇਹ ਬਜ਼ੁਰਗ ਜਿਨ੍ਹਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਇਹਨਾਂ ਨੇ ਪਿੰਡ ਦੀਆਂ ਗਲੀਆਂ, ਟੋਭੇ, ਨਾਲੀਆਂ, ਦੁਕਾਨਾਂ ਜਾਂ ਜਿਨ੍ਹਾਂ ਮੁਸਲਮਾਨ ਪਰਿਵਾਰਾਂ ਦੇ ਨਾਂ ਲਏ ਨੇ ਉਹ ਬਿਲਕੁਲ ਠੀਕ ਨੇ, ਤੇ ਉਸੇ ਤਰ੍ਹਾਂ ਹੀ ਉਹ ਟੋਭੇ ਜਿਹੜੇ ਆ, ਛੱਪੜ ਜਿਹੜੇ ਆ, ਉਹ ਅਜੇ ਪਿੰਡਾਂ ਦੇ ਵਿੱਚ ਨੇ, ਉਸੇ ਤਰ੍ਹਾਂ ਹੀ ਉਹ ਬਿਲਡਿੰਗਾਂ ਖੜੀਆਂ ਨੇ। ਸੋ ਪੁਰਾਤਨ ਪੰਜਾਬ ਉਹਨਾਂ ਨੇ ਸਾਂਭ ਕੇ ਰੱਖਿਆ। ਤਾਂ ਮੇਰੀ ਇਹੀ ਗੁਜ਼ਾਰਿਸ਼ ਆ ਕਿ ਲਹਿੰਦੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਇਮਾਰਤਾਂ, ਜਿਹੜੇ ਵੀ ਉਹ ਘਰ ਨੇ ਪੁਰਾਣੇ, ਉਹਨਾਂ ਨੂੰ ਢਾਓ ਨਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੈਨੋਵੇਟ ਕਰੋ, ਉਹਨਾਂ 'ਚ ਵਸੇਬਾ ਕਰੋ। ਇਸ ਕਰਕੇ ਮੇਰੀ ਇਸ ਚੈਨਲ ਦੇ ਜ਼ਰੀਏ ਇਹੀ ਦਰਖਾਸਤ ਆ ਕਿ ਆਪਾਂ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਪਿਆਰ ਬਰਕਰਾਰ ਰੱਖਣਾ ਤੇ ਜਿਹੜੀਆਂ ਵੀ ਛੋਟੀਆਂ-ਮੋਟੀਆਂ ਅਲਾਮਤਾਂ ਹੈਗੀਆਂ ਨੇ, ਛੋਟੇ-ਮੋਟੇ ਜਿਹੜੇ ਆਪਾਂ ਸ਼ਰਾਰਤੀ ਕਿਸਮ ਦੇ ਲੋਕ ਨੇ, ਉਹਨਾਂ ਨੂੰ ਦਰਕਨਾਰ ਕਰਕੇ ਆਪਾਂ ਪਿਆਰ ਦੀ ਗੱਲ ਕਰਨੀ ਆ। ਆਉਣ ਵਾਲੇ ਸਮੇਂ 'ਚ ਮੈਨੂੰ ਆਸ ਹੈ ਕਿ ਮੇਰਾ ਪਰਿਵਾਰ ਵੱਡਾ ਹੋਊਗਾ ਤੇ ਇਹਦੇ ਵਿੱਚ ਉਹੀ ਲੋਕ ਸ਼ਾਮਲ ਹੋਣਗੇ ਜਿਹੜੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਸਾਂਝ ਨੂੰ ਬਰਕਰਾਰ ਰੱਖਣਗੇ। ਸੋ ਇਹ ਵਾਲਾ ਜਿਹੜਾ ਪ੍ਰਾਈਜ਼ ਆ, ਇਹ ਵਾਲਾ ਇੱਕ ਜਿਹੜਾ ਖਿਤਾਬ ਆ, ਉਹ ਤੁਸੀਂ ਦਵਾਇਆ ਤੇ ਆਸ ਹੈ ਆਉਣ ਵਾਲੇ ਸਮੇਂ 'ਚ ਤੁਸੀਂ ਮੇਰੇ ਨਾਲ ਜੁੜੇ ਰਿਹਾ ਕਰੋਗੇ। ਮੈਂ ਵੀ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਦੇ ਨਾਲ ਨਾਲ ਪੰਜਾਬੀ ਤੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਦਾ ਰਹੂੰਗਾ। ਖੁਦਾ ਹਾਫਿਜ਼।